ਸਮਾਣਾ ਦੇ ਭਾਖੜਾ ਨਹਿਰ ਦੇ ਪੁਲ ਦੇ ਨਜ਼ਦੀਕ ਐਕਟਿਵਾ ਸਵਾਰ ਨੂੰ ਟਰੱਕ ਨੇ ਹਿੱਟ ਕੀਤਾ ਹੈ ਔਰ ਜਿਸ ਦੇ ਵਿੱਚ ਇੱਕ ਔਰਤ ਦੀ ਮੌਤ ਹੋਈ ਹੈ, ਇੱਕ ਵਿਅਕਤੀ ਜ਼ਖਮੀ ਹੋਇਆ ਹੈ। ਇਹ ਜਿਹੜਾ ਪਰਿਵਾਰ ਹੈ, ਬੜੇਚਾ ਪਿੰਡ ਦਾ ਦੱਸਿਆ ਗਿਆ ਹੈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਇਸ ਦੀ ਜਾਂਚ ਸ਼ੁਰੂ ਕੀਤੀ ਗਈ ਹੈ। ਮ੍ਰਿਤਕ ਡੈਡ ਬੋਡੀ ਪੁਲਿਸ ਨੇ ਐਂਬੂਲੈਂਸ ਦੇ ਰਾਹੀਂ ਸਮਾਣਾ ਕੇ ਸਰਕਾਰੀ ਹਸਪੀਟਲ ਕੀ ਮੋਚਰੀ ਵਿੱਚ ਇਹਨੂੰ ਭੇਜਿਆ ਜਾ ਰਿਹਾ ਹੈ ਔਰ ਪੁਲਿਸ ਪੀੜਤ ਪਰਿਵਾਰ ਕੇ ਬਿਆਨ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰੇਗੀ ਔਰ ਟਰੱਕ ਨੂੰ ਵੀ ਪੁਲਿਸ ਆਪਣੇ ਕਬਜ਼ੇ 'ਚ ਲਵੇਗੀ। ਉਸ ਦੇ ਖਿਲਾਫ ਕਿਸ ਤਰ੍ਹਾਂ ਕਾਰਵਾਈ ਕਰਦੀ ਹੈ, ਸਮੇਂ ਦੱਸੇਗਾ। ਲੇਕਿਨ ਇਸ ਸੜਕ ਤੇ ਦੋ ਦਿਨ ਪਹਿਲਾਂ ਟਰੱਕ ਯੂਨੀਅਨ ਦੇ ਨਜ਼ਦੀਕ ਇੱਕ ਵਿਅਕਤੀ ਨੂੰ ਟਿੱਪਰ ਨੇ ਕੁਚਲਿਆ, ਉਹਦੀ ਵੀ ਉਹ ਮੌਕੇ ਤੇ ਮੌਤ ਹੋ ਗਈ ਹੈ। ਇਸ ਤਰ੍ਹਾਂ ਇਸ ਹਾਦਸੇ ਨੂੰ ਰੋਕਣ ਦੇ ਲਈ ਪੁਲਿਸ ਨੂੰ ਸਖਤ ਕਾਰਵਾਈ ਕਰਨ ਦੀ ਲੋੜ ਹੈ ਤਾਂ ਕਿ ਰਫ਼ਤਾਰ ਘਟਾਈ ਜਾ ਸਕੇ, ਲੋਕਾਂ ਦੀ ਕੀਮਤੀ ਜਾਨ ਨਾ ਜਾਵੇ।
ਇਹ ਸਾਡੇ ਕੋਲ ਐਕਸੀਡੈਂਟ ਕੇਸ ਆਇਆ ਜੀ, ਅ, ਮਹਿੰਦਰੋ ਨਾਮ ਹੈ ਇਹਨਾਂ ਦਾ। ਅ, ਸਾਡੇ ਕੋਲ ਬ੍ਰੌਡ ਡੈਡ ਆਏ ਨੇ। ਇਹ ਇਹ ਆਪਣੇ ਕੋਲ ਭਾਖੜਾ ਪੁਲ ਤੋਂ ਆਇਆ।
ਉਹ ਮੇਲੇ ਤੇ ਗਏ ਸੀ ਜੀ।
ਇੱਥੇ ਕੀ ਹੋਇਆ ਹੈ?
ਇੱਥੇ ਟਰੱਕ ਵਾਲੇ ਨੇ ਸਾਈਡ ਮਾਰਤੀ ਹੈ ਜੀ।
ਤੁਸੀਂ ਕਾਸਤੇ ਸੀ?
ਸਕੂਟਰੀ ਤੇ। ਨਾ ਮੈਂ ਕਿ ਭਾਈ ਸੀਗਾ, ਭਤੀਜਾ ਸੀਗਾ, ਭਾਬੀ ਸੀ।
ਹਾਂ, ਟਰੱਕ ਪਿੱਛੇ ਤੇ ਆਇਆ ਜੀ, ਉਹਨੇ ਮਾੜੀ ਸਾਈਡ ਮਾਰੀ, ਕੱਟ ਮਾਰਿਆ, ਉੱਤੇ ਚੜਾਤਾ ਬਿਲਕੁਲ ਹੀ। ਮੇਰਾ ਇੱਕ ਬੇਟਾ ਸੀ ਕਿ ਮੈਂ ਸੀਗਾ ਜੀ। ਬਸ ਇਹਨਾਂ ਹੱਥ ਬੰਦ ਬੰਦ ਕੇ ਪਿਛਲੇ ਟਾਇਰ ਤੇ ਲਿਆ ਗਈ ਬਸ।
ਥੱਲੇ ਆ ਗਏ।
ਹਾਂ, ਇਹ ਸਾਈਡ ਮਾਰੀ ਟਰੱਕ ਨੇ। ਇਹਨ ਮਹਿੰਦਰੋ ਰਾਣੀ।
ਉਮਰ ਕਿੰਨੀ ਕੁ ਹੋਣੀ?
ਅਠੱਤੀ ਸਾਲ ਹੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.